ਦੁਬਈ ਦੇ ਪ੍ਰਸਿੱਧ ਕਾਰੋਬਾਰੀ ਅਤੇ ਲੋਕ ਸੇਵਾ ਲਈ ਆਪਣੀ ਜੇਬ ਵਿੱਚੋਂ ਹਰ ਮਹੀਨੇ ਕਰੋੜਾਂ ਰੁਪਏ ਖਰਚਣ ਵਾਲੇ ਡਾਕਟਰ ਐਸ.ਪੀ. ਉਬਰਾਏ ਦੀ ਅਗਵਾਈ ਹੇਠਲੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਅੰਮ੍ਰਿਤਸਰ ਦੇ ਮਕਬੂਲਪੁਰਾ ਖੇਤਰ 'ਚ ਸਥਿਤ ਸਿਟੀਜ਼ਨ ਫ਼ੋਰਮ ਵਿੱਦਿਆ ਮੰਦਿਰ ਸਕੂਲ ਨੂੰ ਦਿੱਤੀ ਜਾਣ ਵਾਲੀ ਸਹਾਇਤਾ ਰਾਸ਼ੀ ਮੁੜ ਨਵਿਆਂ ਦਿੱਤੀ ਗਈ, ਜਿਸ ਵਿੱਚ ਸਕੂਲ ਨੂੰ ਹਰ ਮਹੀਨੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ 25,000 ਰੁਪਏ ਦੀ ਰਾਸ਼ੀ ਹਰ ਮਹੀਨੇ ਜਾਰੀ ਕੀਤੀ ਜਾਂਦੀ ਰਹੀ ਹੈ। ਜ਼ਿਕਰਯੋਗ ਹੈ ਕਿ ਸਿਟੀਜ਼ਨ ਫ਼ੋਰਮ ਵਿੱਦਿਆ ਮੰਦਿਰ ਸਕੂਲ ਨੂੰ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੈਨੇਜਿੰਗ ਡਾਇਰੈਕਟਰ ਡਾਕਟਰ ਐਸ.ਪੀ. ਸਿੰਘ ਉਬਰਾਏ ਵੱਲੋਂ ਪਿਛਲੇ 12 ਸਾਲਾਂ ਤੋਂ ਲਗਾਤਾਰ 25,000 ਰੁਪਏ ਪ੍ਰਤੀ ਮਹੀਨਾ ਸਹਾਇਤਾ ਰਾਸ਼ੀ ਦਿੱਤੀ ਜਾ ਰਹੀ ਹੈ, ਤਾਂ ਜੋ ਇਸ ਸਕੂਲ ਵਿੱਚ ਇਸ ਖੇਤਰ ਦੇ ਗਰੀਬ ਅਤੇ ਲੋੜਵੰਦ ਪਰਿਵਾਰਾਂ ਦੇ ਬੱਚੇ ਬੱਚੀਆਂ ਨੂੰ ਪੜ੍ਹਾਉਣ ਵਾਸਤੇ ਅਤੇ ਉਚੇਰੀ ਸਿੱਖਿਆ ਲਈ ਤਿਆਰ ਕਰਨ ਵਾਸਤੇ ਇਸ ਸਕੂਲ ਵੱਲੋਂ ਕੀਤੀ ਜਾ ਰਹੀ ਸੇਵਾ ਨਿਰਵਿਘਨ ਜਾਰੀ ਰਹਿ ਸਕੇ।
ਦੁਬਈ ਆਧਾਰਿਤ ਡਾਕਟਰ ਐਸਪੀ ਸਿੰਘ ਉਬਰਾਏ, ਜਿਹੜੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੈਨੇਜਿੰਗ ਟਰੱਸਟੀ ਨੇ, ਜਿਨ੍ਹਾਂ ਨੇ ਲੋਕ ਸੇਵਾ ਦੇ ਵੱਖ-ਵੱਖ ਵਰਗਾਂ ਦੇ ਵਿੱਚ ਬਹੁਤ ਸਾਰਾ ਕੰਮ ਕਰਕੇ ਹੁਣ ਤੱਕ ਵਿਖਾਇਆ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਸਿਟੀਜ਼ਨ ਫ਼ੋਰਮ ਵਿੱਦਿਆ ਮੰਦਿਰ ਸਕੂਲ, ਜਿਹਦੇ ਮਾਸਟਰ ਅਜੀਤ ਸਿੰਘ ਹੋਰੀ ਸਾਡੇ ਨਾਲ ਨੇ, ਹੋਰ ਸਟਾਫ ਮੈਂਬਰ ਸਾਡੇ ਨਾਲ ਨੇ, ਤੇ ਜਿਨ੍ਹਾਂ ਨੇ ਬਹੁਤ ਇੱਕ ਅੰਮ੍ਰਿਤਸਰ ਦੇ ਲੋੜਵੰਦ ਖਿੱਤੇ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਗਰੀਬ ਪਰਿਵਾਰਾਂ ਦੇ ਬੱਚਿਆਂ ਵਾਸਤੇ ਜਿਹੜਾ ਐਜੂਕੇਸ਼ਨ ਦੇਣ ਦਾ, ਵਿੱਦਿਆ ਦੇਣ ਦਾ ਤੇ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਸਫਲ ਹੋਣ ਲਈ ਪ੍ਰੇਰਿਤ ਕਰਨ ਦਾ, ਉਹਨਾਂ ਨੂੰ ਸਿਖਲਾਈ ਦੇਣ ਦਾ ਜਿੰਮਾ ਚੁੱਕਿਆ ਵਾ। ਇਹ ਟੀਚਾ ਬੜੀ ਦੇਰ ਤੋਂ ਉਹਨਾਂ ਨੇ ਚੁੱਕਿਆ ਤੇ ਲੰਬੇ ਸਮੇਂ ਤੋਂ ਬੜੇ ਵਧੀਆ ਤਰੀਕੇ ਨਾਲ ਨਿਭਾ ਰਹੇ ਨੇ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਪਿਛਲੇ ਲਗਭਗ 12 ਸਾਲਾਂ ਤੋਂ ਇਹਨਾਂ ਦੇ ਯਤਨਾਂ ਦੀ ਪ੍ਰਸ਼ੰਸਾ ਕਰਦਿਆਂ, ਉਹਨਾਂ ਦੀ ਵੈਲਿਊ ਦੇਖਦਿਆਂ ਹਰ ਮਹੀਨੇ ਜਿਹੜਾ ਕੁਛ ਮਾਇਕ ਮਦਦ ਜਿਹੜੀ ਆ 25,000 ਰੁਪਏ ਹਰ ਮਹੀਨੇ ਜਿਹੜੀ ਆ ਉਹ ਇਹਨਾਂ ਨੂੰ ਦੇ ਰਹੇ ਆ ਟਰੱਸਟ ਵੱਲੋਂ। ਸੋ ਅੱਜ ਵੀ ਅਸੀਂ ਇੱਥੇ ਪਹੁੰਚੇ ਆ, ਉਹ ਜਿਹੜੀ ਮਾਇਕ ਮਦਦ ਦਾ ਜਿਹੜਾ ਚੈੱਕ ਆ, ਕੁਛ ਇਹਨਾਂ ਦੇ ਹੋਰ ਲੋੜਾਂ ਨੇ, ਉਹਨਾਂ ਨਾਲ ਸੰਬੰਧਿਤ ਉਹ ਵੀ ਜਾਣੂ ਕਰਵਾਇਆ ਇਹਨਾਂ ਨੇ ਟਰੱਸਟ ਦੀ ਸਾਰੀ ਟੀਮ ਨੂੰ। ਅਸੀਂ ਸਾਡੇ ਨਾਲ ਪੰਜਾਬ ਦੇ ਪ੍ਰਧਾਨ ਸੁਖਜਿੰਦਰ ਸਿੰਘ ਹੇਰ, ਸਾਡੇ ਜ਼ਿਲ੍ਹਾ ਪ੍ਰਧਾਨ ਸੁਖਪਾਲ ਸਿੰਘ ਤੇ ਅਸੀਂ ਸਾਰੀ ਜਿਹੜੀ ਟੀਮ ਆ ਇੱਥੋਂ ਦੀ, ਅੰਮ੍ਰਿਤਸਰ ਦੀ, ਮਾਝੇ ਦੀ, ਉਹ ਅੱਜ ਇਹਨਾਂ ਦੇ ਕੋਲ ਪਹੁੰਚੇ ਆ। ਸਾਨੂੰ ਆਸ ਆ ਕਿ ਜਿਵੇਂ ਇਹਨਾਂ ਦੀ ਲਗਨ ਤੇ ਦ੍ਰਿੜਤਾ ਆ, ਇਹ ਹੋਰ ਚੰਗੇ ਜਿਹੜੀਆਂ ਮੰਜ਼ਿਲਾਂ ਨੇ, ਵਧੀਆ ਜਿਹੜੇ ਕੰਮ ਆ ਕਰਕੇ ਵਿਖਾਉਣਗੇ, ਮੰਜ਼ਿਲਾਂ ਸਰ ਕਰਕੇ ਵਿਖਾਉਣਗੇ। ਬਹੁਤ ਬਹੁਤ ਧੰਨਵਾਦ।
ਚਲੋ। ਹਾਂਜੀ, ਮੇਰਾ ਨਾਮ ਜੀ ਮਾਸਟਰ ਅਜੀਤ ਸਿੰਘ ਆ, ਮੈਂ ਵਾਸੀ ਮਕਬੂਲਪੁਰੇ ਤੋਂ ਆ। ਇੱਥੇ ਇੱਕ ਸਿਟੀਜ਼ਨ ਫ਼ੋਰਮ ਵਿੱਦਿਆ ਮੰਦਿਰ ਮਕਬੂਲਪੁਰਾ ਸਕੂਲ ਚੱਲ ਰਿਹਾ ਆ, ਜਿਹੜਾ ਨੀਡੀ ਲੋੜਵੰਦ ਪਰਿਵਾਰਾਂ ਦੇ ਬੱਚਿਆਂ ਦਾ ਸਕੂਲ ਆ। ਕੁਝ ਬੱਚੇ ਨਸ਼ਿਆਂ ਤੋਂ ਪੀੜਤ ਪਰਿਵਾਰਾਂ ਦੇ ਬੱਚੇ ਨੇ। ਇਹ ਸਕੂਲ ਜਿਹੜਾ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ, ਪਰ ਡਾਕਟਰ ਐਸ.ਪੀ. ਸਿੰਘ ਉਬਰਾਏ ਦੀ ਅਗਵਾਈ ਹੇਠ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਸਾਡੇ ਪਿਛਲੇ 12 ਸਾਲ ਤੋਂ ਬਹੁਤ ਬੜੀ ਸੇਵਾ ਕਰ ਰਹੇ ਨੇ। ਦੂਜੀ ਗੱਲ ਇਹ ਆ ਵੀ ਸਭ ਤੋਂ ਵੱਡੀ ਗੱਲ ਇਹ ਆ, ਜਿਹੜੀ ਵਿਧਵਾਵਾਂ ਦੀ ਪੈਨਸ਼ਨ ਜਿਹੜੀ ਆ ਉਬਰਾਏ ਸਾਹਿਬ ਹੋਣਾਂ ਜਿਹੜੀ ਆ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਸ਼ੁਰੂ ਕੀਤੀ, ਸਭ ਤੋਂ ਪਹਿਲਾਂ ਮਕਬੂਲਪੁਰੇ ਸ਼ੁਰੂ ਕੀਤੀ ਸੀ 1000 ਰੁਪਇਆ ਪੈਨਸ਼ਨ, ਉਹ ਅਜੇ ਵੀ ਜਿਹੜੀ ਆ ਔਨਵਰਡ ਜਿਹੜੀ ਆ ਹੁਣ 700 ਰੁਪਇਆ ਲਗਾਤਾਰ ਵਿਧਵਾਵਾਂ ਬੀਬੀਆਂ ਨੂੰ ਮਿਲ ਰਹੀਆਂ ਨੇ। ਹੋਰ ਵੀ ਬਹੁਤ ਸਾਡਾ ਜਿਹੜਾ ਵੱਡਾ ਜਿਹੜਾ ਸਾਡੇ ਵਾਸਤੇ ਇੱਕ ਆਸਰਾ ਹੈ, ਸਾਡੇ ਵਾਸਤੇ ਆਕਸੀਜਨ ਆ। ਜੇ ਇਹ ਜਿਹੜੀ ਆ, ਮੈਂ ਤੇ ਇਹੀ ਫਿਰ ਦੁਬਾਰਾ ਬੇਨਤੀ ਕਰੂੰਗਾ ਡਿਸਟ੍ਰਿਕਟ ਜਿਹੜੀ ਕਮੇਟੀ ਆ, ਸਰਦਾਰ ਲਾਡੀ ਜੀ, ਸਾਡੇ ਕੋਲ ਸ਼ਿਸ਼ਪਾਲ ਸਿੰਘ ਲਾਡੀ ਜੀ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਕਮੇਟੀ, ਘਈ ਸਾਹਿਬ, ਸਿੱਧੂ ਸਾਹਿਬ ਤੇ ਪੰਜਾਬ ਦੇ ਪ੍ਰਧਾਨ ਜਿਹੜੇ ਕਿ ਬਹੁਤ ਹੀ ਅਣਥੱਕ ਵਰਕਰ ਨੇ, ਬਹੁਤ ਵੱਡੇ ਸਮਾਜ ਸੇਵੀ ਨੇ, ਸਰਦਾਰ ਸੁਖਜਿੰਦਰ ਸਿੰਘ ਹੇਰ ਜੀ, ਜਿਹੜੇ ਪੰਜਾਬ ਦੇ ਸੂਬਾ ਪ੍ਰਧਾਨ ਨੇ, ਉਹਨਾਂ ਦਾ, ਉਬਰਾਏ ਸਾਹਿਬ ਦਾ ਧੰਨਵਾਦ ਕਰਦਾ ਆ ਕਿ ਇਸ ਰਾਸ਼ੀ ਦੇ ਨਾਲ, ਇਸ ਇਹ ਬਹੁਤ ਵੱਡੇ ਯੋਗਦਾਨ ਨਾਲ ਸਕੂਲ ਚੱਲ ਰਿਹਾ ਆ, ਕਿਉਂਕਿ ਸਭ ਤੋਂ ਵੱਡਾ ਯੋਗਦਾਨ ਸਾਡਾ ਇਹੋ ਹੀ ਆ। ਇਸ ਕਰਕੇ ਮੈਂ ਤਾਂ ਫਿਰ ਦੁਬਾਰਾ ਫਿਰ ਵਿਧਵਾ ਬੀਬੀਆਂ ਵੱਲੋਂ, ਸਿਟੀਜ਼ਨ ਫ਼ੋਰਮ ਵਿੱਦਿਆ ਮੰਦਿਰ ਵੱਲੋਂ ਮੈਂ ਇਹ ਧੰਨਵਾਦ ਕਰਦਾ ਆ ਕਿ ਇਸ ਤਰ੍ਹਾਂ ਪਲੀਜ਼ ਜਿਹੜੀ ਹੈ ਰਾਸ਼ੀ ਜਿਹੜੀ ਹੈ ਕਾਇਮ ਰੱਖਿਓ, ਸਭ ਚਾਲੂ ਰੱਖਿਓ, ਤਾਂ ਕਿ ਜਿਹੜਾ ਸਕੂਲ ਚੱਲਦਾ ਰਹੇ, ਇਹਨਾਂ ਬੱਚਿਆਂ ਦਾ ਤੇ ਮਨੁੱਖਤਾ ਦਾ ਜਿਹੜਾ ਵਿਕਾਸ ਹੁੰਦਾ ਰਹੇ, ਮਨੁੱਖਤਾ ਦਾ ਭਲਾ ਹੁੰਦਾ ਰਹੇ। ਧੰਨਵਾਦ ਜੀ।